ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਮਾਲਕੋ, ਕਿਵੇਂ ਹੋ? ਲੈ ਅੱਜ ਆਪਾਂ ਝੋਟੇ ਕੋਲੇ ਖੜੇ ਆ, ਕਹਿੰਦੇ ਝੋਟਾ ਕੀ ਆ ਨਾ, ਜਹਾਜ਼ ਹੀ ਆ ਜਮਾ। ਬਸ ਮੰਨ ਕੇ ਚੱਲੋ ਵੀ ਦੇਖ ਸਕਦੇ ਹੋ ਜਮਜੂਤ ਦਾ ਜਮਦੂਤ ਦਾ ਝੋਟਾ ਕਹਿੰਦੇ ਜਿਹੜਾ, ਉਹ ਝੋਟੇ ਵਰਗਾ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਬਾਂਦਰ ਰੋਡ ਆ ਜੀ, ਬਾਜੇਖਾਨੇ ਦੇ ਨੇੜੇ ਆ ਜੀ।
ਬਾਂਦਰ ਰੋਡ ਪਿੰਡ ਬਾਜੇਖਾਨੇ ਦੇ ਨੇੜੇ ਜੀ।
ਹਾਂਜੀ।
ਤੇ ਬਾਈ ਜੀ ਕੀ ਨਾਂ ਰੱਖਿਆ ਇਹਦਾ ਸਾਂ ਆਪਣੇ ਝੋਟੇ ਦਾ ਜੀ?
ਇਹਦਾ ਹਿੰਦੋਸਤਾਨ ਨਾਂ ਜੀ।
ਹਿੰਦੋਸਤਾਨ ਨਾਂ ਜੀ। ਤੇ ਕਿੰਨਾ ਕੱਦ ਆ ਜੀ ਇਹਦਾ?
ਹਾਂਜੀ। ਇਹਦਾ ਸਤਾਹਠ ਇੰਚ ਕੱਦ ਆ ਜੀ।
ਸਤਾਹਠ ਇੰਚ ਕੱਦ ਆ ਜੀ। ਤੇ ਦੰਦ?
ਦੰਦ ਚਾਰ ਦੰਦ ਆ ਜੀ।
ਚਾਰ ਦੰਦ ਆ ਜੀ। ਤੇ
ਸਵਾ ਸਵਾ ਤਿੰਨ ਸਾਲ ਦੀ ਉਮਰ ਆ।
ਸਵਾ ਤਿੰਨ ਸਾਲ ਉਮਰ ਆ ਜੀ।
ਹਾਂ।
ਤੇ ਕਿੰਨੇ ਕੁ ਚਿਰ ਦਾ ਕੋਈ ਮੰਡੀਆਂ ਦੇ ਨਾਮ ਨੂਮ ਜਿੱਤੇ ਨੇ ਜੀ?
ਇਹ ਦੋ ਮੇਲਿਆਂ 'ਚ ਹੀ ਪਾਇਆ ਸੀ ਬਾਈ, ਦੋਨਾਂ ਚੋਂ ਸਟਾਰ ਹੀ ਲਏ ਨੇ।
ਅੱਛਾ, ਦੋ ਮੇਲਿਆਂ ਦੇ ਭਾਈ ਪਹਿਲੇ ਨੰਬਰ ਤੇ ਆਇਆ ਮੰਨ ਕੇ ਚੱਲੋ ਜੀ, ਦੂਜੇ ਤੇ ਆਇਆਗਾ।
ਇਹ ਦੂਜੇ ਆਇਆ ਜੀ। ਹਾਂ।
ਦੋ ਮੇਲਿਆਂ ਦੇ ਪਾਇਆ ਸੀਗਾ। ਤੇ ਬਾਈ ਜੀ ਇਹਦਾ ਮੰਨ ਕੇ ਚੱਲੋ ਵੀ ਸੀਮਨ ਮਿਲਦਾ ਇਸ ਟਾਈਮ ਬਾਜ਼ਾਰ ਦੇ ਵਿੱਚ ਹੈ?
ਇਹਨਾਂ ਦਾ ਸੀਮਨ ਸਾਡੇ ਕੋਲੇ ਆ ਜੇ, ਬਾਜ਼ਾਰ 'ਚ ਬਾਹਲਾ ਨਹੀਂ ਚੱਲਿਆ।
ਇਹ ਤੁਹਾਡੇ ਕੋਲ ਹੀ ਹੈ ਇਕੱਲਾ ਜੀ,
ਤੇ ਉਮਰ ਦੇ ਹਿਸਾਬ ਨਾਲ ਤਿੰਨ ਸਾਲ ਤੋਂ ਉੱਪਰ ਹੀ ਹੁਣ ਸੀਮਨ ਹੁਣ ਤਿਆਰ ਕਰਾਇਆ ਜੀ, ਉਮਰ ਦੇ ਹਿਸਾਬ ਨਾਲ ਕਰਾਇਆ ਜੀ।
ਹੁਣ ਤਿਆਰ ਕਰਾਇਆ ਇਹਦਾ ਸੀਮਨ। ਅੱਛਾ, ਹਿੰਦੋਸਤਾਨ ਵੱਜਦਾ ਇਹ।
ਹਾਂਜੀ।
ਤੇ ਮੰਨ ਕੇ ਚੱਲੋ ਵੀ ਇਹਦੀ ਮਾਂ ਦਾ ਕੋਈ ਰਿਕਾਰਡ ਹੋਵੇ,
ਤੇਈ ਚੌਵੀ ਲੀਟਰ ਦੁੱਧ ਸੀ ਜੀ।
ਤੇਈ ਚੌਵੀ ਲੀਟਰ ਦੁੱਧ ਸੀਗਾ ਇਹਦੀ ਮਾਂ ਦਾ।
ਦੁੱਧ। ਹਾਂਜੀ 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 ਹਾਂਜੀ।
ਤੇ ਇਹ ਕਿ ਇਹਦੀ ਮਾਂ ਦਾ ਨਾਂ ਕੋਈ ਹੋਣਾ ਹੀ ਉਹਦੇ ਉਹਦੇ ਉਹ।
ਨਹੀਂ, ਉਹਦਾ ਕੋਈ ਉਦੋਂ ਸਾਨੂੰ ਇੰਨਾ ਸ਼ੌਕ ਹੈ ਨਹੀਂ ਸੀਗਾ ਜੀ।
ਅੱਛਾ, ਇੰਨਾ ਸ਼ੌਂਕ ਨਹੀਂ ਸੀਗਾ ਵੀ ਜਿੰਨਾ ਹੁਣ ਹੋ ਗਿਆ,
ਹਾਂ, ਨਾਰਮਲ ਨਾਰਮਲ ਸੀ ਉਦੋਂ ਘਰੇ।
ਉਦੋਂ ਨਾਰਮਲ ਸੀ ਘਰੇ।
ਹਾਂਜੀ।
ਕਿਹੜੀ ਨਸਲ ਦਾ ਵੱਜਦਾ ਜੀ ਇਹ?
ਇਹ ਮੋਹਰਾ ਜੀ।
ਮੋਹਰਾ ਨਸਲ। ਇੱਧਰ ਆ ਜਾ ਮਾੜਾ ਜਿਹਾ। ਮੋਹਰਾ ਨਸਲ ਦਾ ਵੱਜਦਾ ਬਾਈ ਜੀ ਝੋਟਾ। ਝੋਟਾ ਤੁਸੀਂ ਦੇਖ ਸਕਦੇ ਹੋ ਵੀ ਮੱਖੀ ਤਿਲਕਦੀ ਆ ਪ੍ਰਮਾਤਮਾ, ਕਿਉਂਕਿ ਬਹੁਤ ਵੱਡਾ ਇਹ ਸ਼ੌਂਕ ਹੁੰਦਾ ਹੈਗਾ, ਮੱਝਾਂ ਦਾ ਸ਼ੌਂਕ ਆ ਜਿਹੜਾ, ਸਾਨ੍ਹਾਂ ਦਾ ਸ਼ੌਂਕ ਆ। ਬਾਈ ਜੀ ਕੋਈ ਕਿਤੇ ਮੰਨ ਕੇ ਚੱਲੋ ਵੀ ਕਿਸੇ ਨੇ ਰੁਪਈਏ ਵੀ ਲਾਏ ਆ ਤੇ ਜਿਵੇਂ ਵੇਚਣ ਵਾਲੀ ਗੱਲ ਤੇ ਹੋ ਜਾਂਦੀ।
ਬਾਈ ਪੁੱਛਦੇ ਆ, ਆਪਾਂ ਦੱਸਿਆ ਕੁਛ ਨਹੀਂ ਨਾ ਜੀ, ਦੱਸਣਾ ਵੀ ਨਹੀਂ ਗਾ।
ਅੱਛਾ, ਦੱਸਿਆ ਕਦੇ ਕੁਛ ਨਹੀਂ, ਦੱਸਣਾ ਵੀ ਨਹੀਂ। ਆ ਦੇਖੋ ਬਾਈ ਜੀ ਦੀ ਫੋਟੋ ਵੀ ਪਈ ਆ। ਤੇ ਆ ਦੇਖੋ ਸੈਕਿੰਡ ਪ੍ਰਾਈਜ਼ ਬਾਈ ਦਾ ਨਾਮ ਵੀ ਪਿਆ, ਬਾਈ ਨੇ ਇਕੱਲੇ ਨੇ ਐਵੇਂ ਨਹੀਂ ਆਖਿਆ ਵੀ ਮੇਰੇ ਕੋਲ ਕੁਛ ਹੈ ਨਹੀਂਗਾ। ਤੇ ਆ ਸਾਰਾ ਕੁਝ ਪਿਆ। ਬਾਈ ਜੀ ਤੁਹਾਡਾ ਨੰਬਰ ਬੋਲੋ ਜੀ ਸਮਾਰ ਕੇ ਇੱਕਦਾਂ।
ਨੜਿਨਵੇਂ ਇੱਕ ਚੁਤਾਲੀ ਜੀ, ਚੌਵੀ ਤਿੰਨ ਸੌ ਚੁਰੰਜਾ ਜੀ।
ਹਾਂਜੀ, ਆ ਸਿੱਧਾ ਵੀ ਕ੍ਰਾਸ ਕਰਾ ਦਿੰਦੇ ਹੋ ਜੀ,
ਸਿੱਧਾ ਕਰਾਉਣੀ ਜੀ, ਟੀਕੇ ਤਿਆਰ ਆ ਜੀ।
ਟੀਕੇ ਹੀ ਤਿਆਰ ਆ, ਇਕੱਲਾ ਟੀਕੇ ਹੀ ਦਓਗੇ ਤੁਸੀਂ, ਉੱਥੋਂ ਘਰੇ ਆ ਕੇ ਲਿਜਾ ਸਕਦਾ ਬੰਦਾ।
ਹਾਂਜੀ ਹਾਂਜੀ। ਲਿਜਾ ਸਕਦਾ ਜੀ, ਸੰਪਰਕ ਕਰੇ ਸਾਡੇ ਨਾਲ।
ਅੱਛਾ, ਨੰਬਰ ਬੋਲ ਦਿਓ ਦੁਬਾਰੇ।
ਨੜਿਨਵੇਂ ਇੱਕ ਚੁਤਾਲੀ ਚੌਵੀ ਤਿੰਨ ਸੌ ਚੁਰੰਜਾ, ਪਿੰਡ ਵਾਂਦਰ, ਜ਼ਿਲ੍ਹਾ ਮੋਗਾ।
ਹਾਂਜੀ, ਪਿੰਡ? ਠੀਕ ਆ ਬਾਈ ਜੀ। ਤੇ ਬਾਈ ਨਾਲ ਕਨੈਕਟ ਜ਼ਰੂਰ ਕਰਿਓ ਜੀ, ਵੀਡੀਓ ਜ਼ਰੂਰ ਸ਼ੇਅਰ ਕਰਿਓ। ਧੰਨਵਾਦ ਜੀ। ਠੀਕ ਹੈ ਜੀ, ਧੰਨਵਾਦ।
ਓਕੇ ਜੀ। ਕਿਹੜਾ ਚੈਨਲ ਕਿਹੜਾ?
ਬਿੱਲਾ।